ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਜੀ, ਸਵੇਰ ਦਾ ਟਾਈਮ ਹੋਇਆ ਪਿਆ ਵੀ ਮੀਂਹ ਵਾਲਾ ਸਮਝ ਲਓ ਵੀ ਤਿਆਰ ਜਿਹਾ ਹੀ ਲੱਗਦਾ, ਬੱਦਲ ਚੜ੍ਹਿਆ ਪਿਆ ਪੂਰਾ, ਕਈ ਜਗ੍ਹਾ ਤਾਂ ਆਵਾਜ਼ ਹੀ ਕੱਢ ਦਿੰਦਾ, ਨਹੀਂ ਫਿਰ ਟਿਕਿਆ ਪਿਆ। ਬਾਕੀ ਦੇਖਦੇ ਆ, ਮੀਂਹ ਜਾਣੀ ਰਾਤ ਦਾ ਘੱਟ ਪਿਆ ਪਿਆ, ਭੂਰ ਜੀ ਮੰਗਣ ਪੈ ਲੈਂਦਾ, ਜਾਣੀ ਟਿਕ ਜਾ 45 ਚੱਲ ਜੇ ਹੋਲੇ ਇੱਕ ਵਾਰ ਰਾਤ ਨੂੰ ਵੀ। ਵੀ ਇੱਕਣੇ ਹੁਣ ਫੇਰ ਲੱਗਦਾ ਕਦੇ ਭੂਰ ਜੀ ਕਰਨ ਲੱਗ ਜਾਂਦੀ ਹੈ, ਕਦੇ ਹਟ ਜਾਂਦੀ ਹੈ। ਵੀ ਜਾਣੀ ਜਿਹੜੇ ਦੋ ਕੁ ਵਾਰ ਮੀਂਹ ਪੈ ਲਿਆ, ਦੋ ਦਿਨ ਪਰਸੋਂ ਚੌਥੇ ਆਪਣੇ, ਉਹ ਬਹੁਤ ਪਿਆ ਜ਼ਿਆਦਾ। ਆਪਾਂ ਦਿਖਾਇਆ ਤੁਹਾਨੂੰ ਵੀਡੀਓ ਦੇ ਵਿੱਚ ਵੀ ਗਲੀਆਂ ਨਾਲੀਆਂ ਭਰੇ ਹੋਏ ਤੇ ਖੇਤ ਵੀ ਇੱਕ ਵਾਰ ਉਛਾਲ ਤੇ ਵੱਟਾਂ ਨੂੰ ਟੱਪ ਲਿਆ ਪਾਣੀ। ਚਲੋ ਵਿੱਚ ਦਮ ਜਿਹਾ ਦੇ ਜਾਂਦਾ ਫਿਰ, ਜਾਣੀ ਘੰਟਾ ਖੰਡ, ਜਾਣੀ ਘੰਟਾ ਡੇਢ ਘੰਟਾ ਪੈ ਕੇ ਫਿਰ 24 ਘੰਟੇ, ਫਿਰ 22 ਕੁ ਘੰਟੇ, 22 ਘੰਟੇ ਫਿਰ ਬੰਦ ਰਹਿੰਦਾ, ਉਹਦੇ ਕਰਕੇ ਪਾਣੀ ਨਿਕਲ ਜਾਂਦਾ ਨਿਕਾਲ। ਜਿਹੜੇ ਜੇ ਲਗਾਤਾਰ ਪਈ ਜਾਵੇ ਫਿਰ ਉਹਤੇ ਗੱਲ ਥੋੜ੍ਹਾ ਜਿਹਾ ਮੌਸਮ ਆਪਣਾ ਹਾਲਾਤ ਖਰਾਬ ਹੋ ਜਾਂਦੇ ਪਾਣੀ ਵਾਲੇ। ਵੀ ਇੱਕਣਾ ਅੱਜ ਬੱਦਲਬਾਈ ਫੇਰ ਬਹੁਤ ਹੋਈ ਵੀ ਜੀ। ਮੌਸਮ ਅੱਜ ਠੰਡਾ, ਕੱਲ੍ਹ ਗਰਮੀ ਬਹੁਤ ਸੀ, ਅੱਜ ਮੌਸਮ ਠੰਡਾ ਚੱਲਦਾ, ਅੱਜ ਵੀ ਦੱਖਣੇ ਆ। ਵੀ ਇਹੋ ਜਿਹੇ ਹਿਸਾਬ ਗੱਲ ਆ। ਬਾਕੀ ਆਪਾਂ ਅੱਜ ਰੋਪੜ ਦਾ ਇੱਕ ਦੋ ਕੰਮ ਜੇ ਆ, ਉਹ ਕੱਢ ਕੇ ਆਉਣੇ। ਇੱਕ ਤਾਂ ਆਪਾਂ ਨੇ ਚਿਮਨੀ ਲਿਆਉਣੀ ਆ, ਵੀ ਉਹ ਦਿਖਾਵਾਂਗੇ ਆਪਾਂ ਤੁਹਾਨੂੰ ਕਿਹੀ ਜਿਹੀ ਹੈ, ਕਿਆ ਗੱਲਬਾਤ ਹੈ। ਕਿਉਂ ਇੱਕ ਦੋ ਕੁ ਵਾਰ ਮੈਂ ਪਹਿਲਾਂ ਹੀ ਪਤਾ ਕਰਿਆ ਤਾਂ ਇੱਕ ਤਾਂ ਇਹਨਾਂ ਦੀਆਂ ਕੰਪਨੀਆਂ ਬਹੁਤ ਹੈ, ਜਿਹੜੀ ਮਰਜ਼ੀ ਦੁਕਾਨ 'ਚ ਚਲੀ ਜਾਓ, ਪੰਜ ਛੇ ਕੰਪਨੀਆਂ ਦੀਆਂ ਪਈਆਂ ਚਿਮਨੀਆਂ ਇਹ ਰਸੋਈ ਵਾਲੀਆਂ ਜਿਹੜੀਆਂ ਆਪਣੀ 2 ਫੁੱਟ ਵਾਲੀ ਵੀ ਹੈ, ਸੈਂਸਰ ਵਾਲੀਆਂ ਸਾਰੀਆਂ, ਮੂਹਰੋਂ ਹੱਥ 'ਚ ਘੁਮਾ ਕੇ ਚੱਲਦੀਆਂ, ਟੱਚ ਵੀ ਹੈਗੀਆਂ। ਵੀ ਉਹਤੇ ਬਾਅਦ ਦੂਈ ਦੁਕਾਨ ਵੀ ਚਲੀ ਜਾਓ, ਉਹਦੇ ਕੋਲ ਵੀ ਪੰਜ ਛੇ ਕਿਸਮ ਦੀ ਕੰਪਨੀ ਪਈਆਂ, ਔਰ ਹੈ ਅਲੱਗ। ਚਾਰ ਪੰਜ ਦੁਕਾਨਾਂ 'ਚ ਦੇਖਿਆ ਅੱਜ, ਪਹਿਲਾਂ ਮੈਂ ਪਰਸੋਂ ਚੌਥੇ ਜਾ ਕੇ ਆਇਆ ਤਾ ਉੱਦਣ, ਵੀ ਅੱਜ ਆਪਾਂ ਨੇ ਹੋਰ 'ਚ ਜਾਣਾ, ਅੱਜ ਜਾਣਾ ਆਪਾਂ ਨੇ ਜਿੱਥੇ ਆਪਾਂ ਪਹਿਲਾਂ ਸਮਾਨ ਲੈਂਦੇ ਆ। ਵੀ ਉਹਦੇ ਕੋਲ ਮੈਂ ਕਹਿੰਦਾ 35-40 ਸਾਲ ਤੇ ਸਮਾਨ ਉਹਦੇ ਕੋਲ ਤੇ ਹੀ ਆਉਂਦਾ। ਜਦ ਆਪਾਂ ਨੇ ਫਰਿੱਜਾਂ ਲਿੱਤੀਆਂ ਤੇ ਪਹਿਲਾਂ ਛੋਟੇ ਛੋਟੀਆਂ ਕੈਲਵੀਨੇਟਰ ਦੀਆਂ, ਜਦ ਤੇ ਉਹ ਤੇ ਲੈ ਕੇ ਆਏ ਆਪਾਂ ਸਮਾਨ। ਵੀ ਆਪਾਂ ਟੀਵੀ ਵੀ ਉਹ ਤੇ ਲੈ ਕੇ ਆਂਦੇ, LED ਜਿਹੜੀ ਲਿਆਂਦੀ ਉਹ ਤੇ ਲਿਆਂਦੀ ਤੀ, ਏਸੀ ਵੀ ਉਹ ਤੇ ਲਿਆਂਦਾ ਤਾ, IFB ਦਾ। ਵੀ ਹੁਣ ਉਹਦੇ ਕੋਲ ਵੀ ਦੇਖਾਂਗੇ, ਜਾਣੀ ਉਹਦੇ ਹੁਣ ਗਾਰੰਟੀ ਹਰੇਕ ਹੀ ਦਿੰਦਾ ਜੀ, ਗਾਰੰਟੀ ਕੋਈ 5 ਸਾਲ ਦੀ ਦਿੰਦਾ, ਕੋਈ 8 ਸਾਲ ਦੀ ਦਿੰਦਾ, ਕੋਈ 10 ਸਾਲ ਦੀ ਦਿੰਦਾ। ਵੀ ਹੈ ਸਾਈਜ਼ ਆਪਣਾ 2 ਫੁੱਟ ਦਾ, ਬਾਕੀ ਸ਼ੇਪ ਦੋ ਤਿੰਨ ਕਿਸਮ ਦੇ ਵਿੱਚ ਆਉਂਦੀ ਹੈ, ਉਹਦੇ ਹਿਸਾਬ ਦਾ ਰੇਟ ਵਧੀ ਜਾਂਦਾ। ਕੋਈ 15,000 ਦੀ ਹੈ, ਕੋਈ 12,000 ਦੀ ਹੈ, ਕੋਈ 11,500 ਦੀ ਆ ਜਾਂਦੀ ਹੈ। ਫਿਟਿੰਗ 600 ਰੁਪਏ ਅਲੱਗ ਆ ਉਹਨਾਂ ਦੀ। ਜਾਣੀ ਇੱਕਣਾ ਦੱਸਦੇ ਰਹੇ, ਬਾਕੀ ਅੱਜ ਦੇਖਦੇ ਜੀ ਕਿਵੇਂ ਦੀ ਹੋਊਗੀ। ਫਿਰ ਆਪਣੀ ਜਿਹੜੀ ਚਿਮਨੀ ਲਿਆਉਣੀ ਆ, ਇੱਕ ਲਿਆਉਣਾ ਜਿਹੜੇ ਕੱਪੜੇ ਸੁੱਕਣੇ ਜਿਹੇ ਵਾਲਾ ਸਟੈਂਡ ਹੈ, ਇਹ ਦੋ ਤਿੰਨ ਕੁ ਸੌਦੇ ਜੇ ਕਰਕੇ ਆਉਣੇ ਆ। ਬਾਕੀ ਕੱਲ੍ਹ ਗਏ ਵੇ ਤੇ ਜੀ ਆਪਾਂ ਜਿਹੜਾ ਆਹ ਲੈਂਡ ਪੂਲਿੰਗ ਦੇ ਵਿੱਚ ਆਪਾਂ ਉਹਦੇ ਵਿਰੁੱਧ ਧਰਨਾ ਦਾ ਉੱਥੇ ਟਰੈਕਟਰ ਰੋਡ ਮਾਰਚ ਵਿੱਚ ਵੀ ਬਹੁਤ ਪਾਸੇ ਦੇਖਿਆ, ਹੋਰ ਵੀ ਬਹੁਤ ਪਾਸੇ ਤੇ ਵੀਡੀਓ ਆਈਆਂ ਵੀ ਲੁਧਿਆਣੇ ਕਿੰਨੀ ਤੇ ਵੀ ਆਈਆਂ, ਜਲੰਧਰ ਕਿੰਨੀ ਤੇ ਵੀ ਆਈਆਂ, ਬਹੁਤ ਭਰਵਾਂ ਹੰਗਾਰਾ ਮਿਲਿਆ। ਵੀ ਵਧੀਆ ਇੱਕ ਨਾ ਇੱਕ ਜੁੱਟ ਹੋ ਕੇ ਹੀ ਕੰਮ ਚੱਲਦਾ ਸਾਰਾ। ਬਾਕੀ ਦੇਖਦੇ ਜੀ ਮੌਸਮ ਵਾਲਾ ਕਿਆ ਕਰਦਾ। ਪਹਿਲਾਂ ਰੋਪੜ ਦਾ ਗੇੜਾ ਲਾਏ ਵੀ ਇੱਕ ਵਾਰ ਤੁਹਾਨੂੰ ਧਾਨਾ ਕਿੰਨੀ ਵੀ ਗੇੜਾ ਮਰਾ ਦਿੰਦੇ ਆ ਅੱਜ।
ਕਿਉਂ ਜਾ ਵੀ ਨਹੀਂ ਹੋਇਆ, ਦੋ ਵਾਰ ਜਦ ਦਾ ਮੀਂਹ ਪਿਆ, ਉਹਦੇ ਬਾਅਦ ਗਏ ਨਹੀਂ ਆਪਾਂ ਉਧਰ ਨੂੰ। ਵੀ ਇੱਥੇ ਦੇ ਮੋਟਰ ਪਰ ਦੇਖ ਕੇ ਮੁੜ ਜਾਂਦੇ ਆ, ਕਿਉਂ ਡੌਲਾਂ ਦੀਆਂ ਹੁੰਦੀਆਂ ਗਿੱਲੀਆਂ, ਇਹਨਾਂ ਦੇ ਵਿੱਚ ਇੱਕ ਹਰਿਆਈ ਜੀ ਜੰਮ ਜਾਂਦੀ, ਉਹਦੇ ਕਰਕੇ ਜਾਇਆ ਨਹੀਂ ਹੁੰਦਾ। ਧਾਨ ਗਿੱਲੇ ਹੁੰਦੇ ਆ, ਕੱਪੜੇ ਭਿੱਜਣ ਦੇ ਉਹਦੇ 'ਚ। ਵੀ ਚਲੋ ਅੱਜ ਮਾਰ ਕੇ ਆਉਂਦੇ ਗੇੜਾ ਪਹਿਲਾਂ ਉਧਰ, ਫਿਰ ਉਹਦੇ ਬਾਅਦ ਚੱਲਦੇ ਰੋਪੜ ਨੂੰ। ਉਹ ਬਾਈ ਵੀ ਮੀਂਹਾਂ ਕਰਕੇ ਫਰਕ ਬਹੁਤ ਫਸਲ ਨੂੰ ਪਿਆ ਕਿ ਇੱਕ ਤਾਂ ਬਿਮਾਰੀ ਜਿਹੜੀ ਰੋਕ ਦਿੰਦੀ ਹੈ, ਪੱਤਾ ਲਪੇਟ ਜੀ ਖੜਾ ਦਿੰਦੀ ਹੈ। ਅੱਕੇ ਜੇ ਭਈਆ ਵੀ ਲੱਗਿਆ ਮੈਨੂੰ ਇੱਧਰ ਨਾ ਲੈ ਵੱਟਾਂ ਸਾਫ਼ ਕਰਨੇ ਨੂੰ। ਵੀ ਮੈਂ ਕਹਿੰਦਾ ਵੀ ਚਾਰ ਕੁ ਦਿਨ ਹੋ ਗਏ, 4-5 ਦਿਨ ਆਪਾਂ ਨੂੰ ਗਏ ਨੂੰ ਉੱਧਰ ਨੂੰ। ਇੰਨੇ ਮੀਂਹ ਵੀ ਉੱਦਣ ਦਾ ਹੀ ਪੈਂਦਾ, ਵੀ ਫਰਕ ਪਿਆ ਵਾ ਹਰੇਕ ਉਹਦੇ 'ਚ। ਆਹ ਦੇਖੋ, ਅੱਜ ਰਾਤ ਹੀ ਪਿਆ ਭੂਰ ਜੀ ਥੋੜੀ ਜਿਹੀ, ਵੱਟਾਂ ਹਲੇ ਵੀ ਗਿੱਲੀਆਂ ਹੋਈਆਂ ਵੀਆਂ। ਤਿਲਕਣ ਜੀ ਇੱਕ ਹਰਿਆਈ ਬਹੁਤ ਜੰਮੀ ਵੀ ਇਹਨਾਂ ਪਰ। ਜਿਹੜਾ ਛੋਟਾ ਬੂਝੇ ਵਾਲਾ ਕੰਮ ਆਪਾਂ ਕਹਿੰਦੇ ਤੇ ਉਹ ਸਾਰਾ ਚੱਕਿਆ ਗਿਆ ਜੀ। ਹੁਣ ਇਹਨਾਂ ਨੂੰ ਦੇਖਣ ਨੂੰ ਆਪਾਂ ਨੂੰ ਲੱਗਦੇ ਵੀ ਛੋਟੇ, ਪਰ ਨਹੀਂ, ਪਤਾ ਲੱਗਦਾ ਚੀਜ਼ ਦਾ ਵੀ ਹਾਂ ਚੱਲੀ ਹੋਈ ਹੈ। ਛੋਟੇ ਨਹੀਂ ਹੈਗੇ, ਰੇਹ ਪੱਤ ਕਰਕੇ ਡਾਊਨ ਰਹੇ ਵੇ ਥੋੜਾ ਜਿਹਾ। ਦੇਖੋ ਜੀ, ਮੈਂ ਕਹਿੰਦਾ ਵੀ ਲੱਕ ਲੱਕ ਪਹੁੰਚਣੇ ਵਾਲੇ ਹੋਏ ਵੇ। ਆ 110 ਵੀ ਹੈ ਜੀ। ਇਹ ਬੂਟੇ ਦੇ ਆ, ਛੋਟੇ ਜਿਹੜੇ ਖੜੇ ਆ, ਦੇਖੋ ਬੂਟਾ ਖੜਾ ਉੱਥੇ ਹੀ ਹੈ ਬੇਸ਼ੱਕ, ਪਰ ਗਾਹਾਂ ਨਹੀਂ ਬਿਮਾਰੀ ਵਧੀ ਹੈਗੀ। ਕਿਉਂ ਬਿਮਾਰੀ ਜਾਂ ਵਧੀ ਜਦ ਹਫ਼ਤਾ ਖੰਡ ਬਹੁਤ ਰੌਲਾ ਪਿਆ, ਉਹਦੇ ਬਾਅਦ ਹੁਣ ਸਾਰੇ ਟਿਕ ਟਕ ਹੋਏ ਆ। ਇਹ 110 ਹੈ ਜੀ, ਜਿਹੜੇ ਆਪਾਂ ਕਹਿੰਦੇ 110 ਨੂੰ ਜ਼ਿਆਦਾ ਬਿਮਾਰੀ ਹੈ, ਪਰ ਉਰੇ ਘੱਟ ਹੈ ਬਹੁਤ। ਆ ਪਾਣੀ ਹਲੇ ਚੱਲਦਾ ਵੱਟਾਂ ਵੱਲ ਨੂੰ। ਤੇ ਇਹ ਬੂਟੇ ਖੜੇ ਜੀ ਦੋ ਬਰਾਬਰ ਆ ਕੇ ਤਕਰੀਬਨ, ਹੁਣ ਤਾਂ ਦਿਖਾਉਣ ਦੀ ਲੋੜ ਨਹੀਂ। ਜਿਹੜੇ ਸਾਰਿਆਂ ਦੇ ਪਹਿਲਾਂ ਆਪਾਂ ਸਰਬਜੀਤ ਨਾਲ ਦਿਖਾਉਂਦੇ ਹੁੰਦੇ ਤੁਹਾਨੂੰ ਵੀ ਫਰਕ ਹੈਗਾ, ਦਵਾਈ ਬੂਟੀ ਦਾ ਹੀ ਫਰਕ ਹੈਗਾ। ਇਹਨਾਂ ਨੇ ਕਲੋਰੋ ਵੀ ਦੋ ਕੁ ਵਾਰ ਲਾਤੀ, ਬਾਕੀ ਸਪਰੇਅ ਵੀ ਹੋਈ ਹੈ। ਫਸਲ ਬਹੁਤ ਵਧੀਆ ਖੜੀ, ਜਿੰਨੀ ਵੀ ਖੜੀ ਧਾਨਾਂ ਦੀ, ਇੱਕ ਨੰਬਰ। ਵੱਟਾਂ ਪਤਾ ਤਿਲਕਣ ਹੋਈ ਵੀ, ਪਾਣੀ ਖੜਾ, ਇੱਕ ਤਾਂ ਮੀਂਹ ਰਾਤ ਦਾ ਪਿਆ ਵਾ ਤਾਜ਼ਾ ਹੀ। ਲਓ ਜੀ, ਇੱਥੇ ਚੱਲ ਬਣੇ ਆਪਣੇ ਵਾਲੇ।
ਵੀ ਕੋਈ ਸ਼ਿਕਾਇਤ ਨਹੀਂ ਹੈਗੀ ਇੰਨੀ ਆਪਣੀ ਛੋਟੇ ਬੂਟੇ ਵਾਲੀ। ਬਾਕੀ ਆ ਡੱਕੇ ਜਿਹੇ ਵਿੱਚ ਵਿੱਚ ਖਾਸੇ ਟੇਢੇ ਜਿਹੇ ਹੋਏ ਪਏ ਇੱਕਣਾ ਤਿਰਛੇ ਤਿਰਛੇ ਜਿਹੇ। ਮੀਂਹ 2 ਦਿਨ ਹੋ ਗਿਆ ਪੈਂਦੇ ਨੂੰ, ਆਪਣੇ ਵਾਲੇ 'ਚ ਪਾਣੀ ਹੈ ਹੀ ਨਹੀਂ, ਇਹ ਭਰੇ ਖੜੇ ਇੱਧਰ। ਪਤਾ ਕੋਈ ਨੱਕਾ ਨੁੱਕਾ ਖੱਡ ਪੈ ਗਈ ਕਿਸੇ ਪਾਸੇ। ਹੁਣ ਤਾਂ ਸਾਰੇ ਜਿਹੜੇ 5-7 ਦਿਨ ਲੇਟ ਹੈ, ਸਰਬਜੀਤ ਵਾਲੇ ਆਪਾਂ ਤੇ ਹਫਤਾ ਲੇਟ ਤੇ ਬਰਾਬਰ ਹੀ ਹੋਏ ਖੜੇ ਹੁਣ। ਵੀ ਤਕਰੀਬਨ ਇਕੱਠੇ ਜਿਹੇ ਹੀ ਪੱਕ ਆਉਂਦੇ ਆ ਨੱਸਰ ਕੇ ਫਿਰ। ਜਿਹੜੇ 5-7 ਦਿਨ ਵਾਲਾ ਕੋਈ ਫਰਕ ਨਹੀਂ ਪੈਂਦਾ, ਜਿਹੜੇ ਜ਼ਿਆਦਾ ਮਹੀਨੇ ਦਾ 22-23 ਦਿਨ ਦਾ ਫਰਕ ਪੈ ਜਾਂਦਾ, ਉਹਨਾਂ ਦਾ ਥੋੜ੍ਹਾ ਜਿਹਾ ਫਰਕ ਪੈਂਦਾ। ਬਾਕੀ ਕੱਲ੍ਹ ਨੂੰ ਮਾਰਦੇ ਇੱਕ ਵਿੱਚ ਗੇੜਾ ਵੀ ਕਿਤੇ ਕਿਤੇ ਡੱਕਾ ਹੈਗਾ। ਇੱਕਣਾ ਖੜਾ ਵਿੱਚ ਢਿੰਨ ਜਿਹੀ ਜਿਹੜੀ ਕਹਿ ਦਿੰਦੇ ਆਪਾਂ, ਸੌਂਖਾ। ਹੇਠਲੇ 'ਚ ਪਾਣੀ ਫੁੱਲ ਆ ਆਪਣੇ, ਉੱਪਰਲੇ 'ਚ ਕਿਤੇ ਖੱਡ ਪੈ ਗਈ ਤਾਂ ਪਿਆ ਜਮਾਂ ਹੀ ਸੁੱਕਾ। ਕਰਨੀ ਪਊਗੀ ਚੈੱਕ ਕਿਤੇ। ਲਿਫਾਫੇ ਦਾ ਫਾਇਦਾ ਬਹੁਤ ਹੈ ਜੀ, ਵੀ ਇੱਧਰ ਨੂੰ ਹਲੇ ਖੱਡ ਪਈ ਨਹੀਂ ਆਪਣੀ, ਉਹ ਤਾਂ ਉੱਧਰਲੇ ਪਾਸੇ ਨੂੰ ਪਈ ਹੋਊਗੀ। ਲੋ ਜੀ, ਮੀਂਹ ਵਾਲਾ ਹਲੇ ਚੱਲੀ ਜਾਂਦਾ ਕੰਮ। ਬਾਕੀ ਆਪਾਂ ਲਿਆਂਦਾ ਸਮਾਨ ਬਾਈ ਅੱਜ ਹੋਰ ਇੱਕ ਵੀ, ਆਹ ਲਿਆਂਦੀ ਆਪਾਂ ਨੇ ਚਿਮਨੀ, ਜਿਹੜੀ ਰਸੋਈ ਦੇ ਵਿੱਚ ਲੱਗਣੀ ਹੈ। ਇਹਦਾ ਕਈ ਪਾਸੇ ਮੈਂ ਰੇਟ ਪਤਾ ਕਰਿਆ ਤਾ ਵੀ ਇਹ ਕਈ ਕਿਸਮ ਦੀ ਮਿਲਦੀ ਹੈ ਕੰਪਨੀਆਂ ਤਾਂ ਜਿੰਨਿਆਂ ਦਾ ਵੀ ਨਾਂ ਤੁਸੀਂ ਲੈ ਲਓ। ਆਹ ਵੀ ਨਵਾਂ ਹੀ ਸੁਣੀ ਮੈਂ ਤਾਂ ਕੰਪਨੀ, ਚਲੋ ਇਹਦੀ ਵੀ ਗਾਰੰਟੀ ਦੱਸਦੇ ਆਪਾਂ। ਇਹਨਾਂ ਦੇ ਪਹਿਲਾਂ ਤੋਂ ਹੀ ਲੈ ਕੇ ਆਉਂਦੇ, ਬਖਤਾਵਰ ਵਾਲਿਆਂ ਦੀ ਦੁਕਾਨ ਹੈ। ਬਹੁਤ ਪਹਿਲਾਂ ਤਾਂ ਕੈਲਵੀਨੇਟਰ ਦੀਆਂ ਫਰਿੱਜਾਂ ਚੱਲੀਆਂ ਨੇ, ਜਦ ਉਹਨਾਂ ਤੋਂ ਲਿਆਂਦੇ ਨੇ। 165 ਲੀਟਰ ਵਾਲੀ ਛੋਟੀ ਛੋਟੀਆਂ ਫਰਿੱਜਾਂ ਜਾਂਦੀਆਂ ਉਹ ਹਿਸਾਬ ਦੀਆਂ ਵੀ ਜਦੋਂ ਚਾਰ ਪੰਜ ਲਿਆਂਦੀਆਂ ਤੀਆਂ ਵੀ ਜਦ ਤੇ ਅਸੀਂ ਉਹਨਾਂ ਦੀ ਸਮਾਨ ਲੈਂਦੇ ਆ। LED ਵੀ ਉਹਨਾਂ ਦੀ ਲਿਆਂਦੀ ਸੀ ਸਨਸੂਖੀ ਦੀ, ਹੁਣ ਤੱਕ ਬਹੁਤ ਵਧੀਆ ਚੱਲਦੀ ਆ। ਬਾਕੀ ਚਿਮਨੀਆਂ ਇੱਕ ਜਗ੍ਹਾ 11.5 ਨੂੰ ਮਿਲਦੀ ਸੀ, ਜਾਣੀ ਫਿਟਿੰਗ ਅਲੱਗ ਤੀ ਉਹਦੀ ਵੀ, 15 ਦੀ, 18 ਦੀ, ਥੱਲੇ ਇਹ ਤੇ ਘੱਟ ਨਹੀਂ ਹੈਗੀਆਂ, ਵੱਧ ਤੱਕ ਵੀ ਨਹੀਂ ਹੈਗੀਆਂ। ਚਲੋ ਇਹ ਐਂ ਹੱਥ ਜਿਹਾ ਘੁਮਾ ਕੇ ਮੂਹਰੋਂ ਚੱਲਦੀ ਹੈ, ਆਪਣਾ ਸੈਂਸਰ ਗੈਲ ਵੀ ਹੈ, ਟੱਚ ਵੀ ਹੈ, ਸਾਰਾ ਕੁਛ ਹੈ ਇਹਦਾ। ਵੀ ਚਲਾ ਕੇ ਦੇਖੀ ਆਪਾਂ ਉੱਥੇ, ਵਧੀਆ ਐਨ ਸਿਸਟਮ ਆ। ਦੂਆ ਲਿਆਂਦਾ ਇੱਕ ਸਕੰਜਾ ਜਿਹਾ, ਜਿਹੜੇ ਵੀ ਕੱਪੜੇ ਸੁੱਕਣੇ ਪਾਇਆ ਕਰਦੇ ਆ, ਇਹਨੂੰ ਕਰਦੇ ਆ ਫਿੱਟ। ਇਹਦੇ ਤੇ ਥੋੜ੍ਹਾ ਜਿਹਾ ਉਲਝਣ ਬਾਜੀ ਪੈਣੀ ਹੈ। ਜੇ ਦੂਆ ਲਿਆਂਦਾ ਤਾਂ ਉਹ ਗੱਡੀ ਚ ਆਉਂਦਾ ਨਹੀਂ ਤਾਂ ਲੋਟ।
ਕੜਿਆ ਕੜਾਇਆ। ਉਹ ਕਹਿੰਦਾ ਵੀ ਇਹਨੂੰ ਅੱਧਾ ਪੌਣਾ ਘੰਟਾ ਤੁਹਾਨੂੰ ਲੱਗ ਜਾਣਾ। ਚਲੋ ਉਹਦੀ ਫੋਟੋ ਹੀ ਖਿੱਚ ਲਿਆਂਦੀ ਆਪਾਂ ਨੇ, ਵੀ ਉਹਦੇ ਹਿਸਾਬ ਨਾਲ ਜੋੜਾਂਗੇ ਇਹਨੂੰ ਵੀ। ਬਾਕੀ ਇਹ ਹੈਗੀ ਜੀ 15,000 ਦੀ। ਕੋਈ ਇਹਦੇ ਪਰ ਸਕੀਮ ਚੱਲਦੀ ਹੈ ਅੱਜ ਤੱਕ ਇਹਦੀ 30 ਤਰੀਕ ਤੱਕ ਵੈਸੇ ਵੀ, ਉਹਦੇ ਵਿੱਚ 2000 ਡਿਸਕਾਊਂਟ ਹੈ। 2000 ਡਿਸਕਾਊਂਟ ਕਰਕੇ ਇਹ 13,000 ਨੂੰ ਪਈ ਆਪਾਂ ਨੂੰ। ਜਿਹੜੀ ਆਪਾਂ ਦੂਈਆਂ ਮਿਲਦੀਆਂ ਨੇ, ਕਿਸੇ ਦੀ 7 ਸਾਲ ਦੀ ਗਾਰੰਟੀ, ਕਿਸੇ ਦੀ 5 ਸਾਲ ਦੀ ਗਾਰੰਟੀ ਦੀ, ਇੱਕ ਦੀ 10 ਸਾਲ ਦੀ ਵੀ, ਇਹਦੀ 12 ਸਾਲ ਦੀ ਗਾਰੰਟੀ ਹੈ ਮੋਟਰ ਦੀ ਵੀ। ਰੇਟ ਤਾਂ ਬਹੁਤ ਲਿਖਿਆ ਹੋਇਆ ਇਹਨਾਂ ਨੇ, 21,990, ਯਾਨੀ ਉਹ 13,000 ਤੋਂ 200 ਬਣਾਇਆ ਤਾਂ ਆਪਾਂ ਨੇ 13,000 ਦੇ ਕੇ ਆਂਦਾ ਉਹਨੂੰ, ਯਾਨੀ ਉਹਨਾਂ ਰੇਟ ਬਾਈ ਨੇ ਸਹੀ ਬਣਾਇਆ ਦਾ। ਬਾਕੀ ਚਲੋ ਫਿੱਟ, ਉਹ ਕਹਿੰਦਾ ਵੀ ਜੇ ਤਾਂ ਕਰਾਉਣੀ ਹੈ ਤਾਂ 400 ਰੁਪਏ, 490 ਰੁਪਏ ਫਿਟਿੰਗ ਵਾਲੇ ਲੈਣੇ ਆ। ਵੀ ਜੇ ਤੁਸੀਂ ਤੁਹਾਡੇ ਲੱਗੇ ਪਈ ਆ ਬੰਦੇ ਤਾਂ ਉਹਨਾਂ ਨੇ ਵੀ ਕਰ ਦੇਣੀ ਫਿੱਟ। ਬਾਕੀ ਆਪ ਫਿੱਟ ਕਰਨਾ ਵੀ ਕੋਈ ਬੜੀ ਗੱਲ ਨਹੀਂ, ਇੱਕ ਪੱਤੀ ਹੈ ਇਹਦੇ ਵਿੱਚ, ਉਹ ਪੱਤੀ ਕੰਧ ਦੇ ਵਿੱਚ ਗੱਡ ਦੇਣੀ ਇੱਕ ਵਾਰ ਮਿਣ ਕੇ ਸੈੱਟ ਜੀ ਕਰਕੇ ਜਿੱਥੇ ਲਾਉਣੀ ਹੈ। 3 ਫੁੱਟ ਗੈਸ ਤੇ ਉੱਚੀ ਕਹਿੰਦੇ ਲਾਇਓ ਇਹਨੂੰ, ਵੀ ਨੇੜੇ 2 ਫੁੱਟ ਪਰ ਨਾ, ਬਹੁਤੇ ਨੇੜੇ ਨਾ ਲਾਇਓ, 3 ਫੁੱਟ ਪਰ। ਤੇ ਬਾਕੀ ਦਿਖਾਈਏ ਚਲਾ ਕੇ, ਮੂਹਰੇ ਕਾਗਜ਼ ਲਾ ਕੇ ਬਹੁਤ ਜ਼ੋਰ ਖਿੱਚਦੀ ਸੀ। ਵੀ ਇੱਕ ਆਪਾਂ ਨੇ ਪਹਿਲਾਂ ਦੇਖਿਆ ਤੇ ਨੌ ਸਪੀਡਾਂ ਤੱਕ ਤੇ ਜ਼ਿਆਦਾ ਰੌਲਾ ਪੈਂਦੀ, ਸਪੀਡਾਂ ਤਿੰਨ ਵਧੀਆ ਚੱਲੀ ਐਨ, ਇੱਕ ਨੰਬਰ ਚੀਜ਼ ਦਿਖਾਈ ਉਹਨਾਂ ਨੇ। ਬਾਕੀ ਤੁਹਾਨੂੰ ਦਿਖਾਉਂਦੇ ਜੀ ਖੋਲ ਕੇ ਇਹਨੂੰ ਸਾਰਾ ਸਿਸਟਮ। ਇਹ ਆਪਾਂ ਨੂੰ ਪਈ ਹੈ ਜੀ ਹੁਣ 13,000 ਦੀ, 12 ਸਾਲ ਦੀ ਗਾਰੰਟੀ ਲਿਖੀ ਵੀ ਹੈਗੀ ਹੈ ਕਾਗਜ਼ ਉਹਨਾਂ, ਆਪਾਂ ਨੂੰ ਬਿੱਲ ਵੀ ਕੱਟ ਕੇ ਦਿੱਤਾ, ਉਹਦੇ ਉੱਪਰ ਵੀ ਲਿਖਿਆ ਸਾਰਾ ਕੁਛ। ਵੀ ਚਲੋ ਜਿਹੜੀ ਚੀਜ਼ ਆਉਣੀ ਹੈ, 2-3 ਦਿਨ ਹੋ ਗਏ ਦੇਖਦੇ ਨੂੰ, ਲੋਟ ਜੀ ਨਹੀਂ ਤੀ ਬੈਠੀ ਕੋਈ। ਵੀ ਜਿਹੜੀ ਚੀਜ਼ ਆਉਣੀ, ਚਲੋ ਉਹਨਾਂ ਪਰ ਇਤਬਾਰ ਵੀ ਹੈ, ਜੇ ਚੀਜ਼ ਖਰਾਬ ਹੁੰਦੀ ਹੈ ਤਾਂ ਜਾਣਦੇ ਹੋ ਆਪਾਂ ਨੂੰ ਸਾਰਾ ਹੀ ਪਹਿਲਾਂ। ਬਾਕੀ ਆ ਦੇਖਦੇ ਸਕੰਜੇ ਨੂੰ ਕਰਦੇ ਫਿੱਟ ਜਿਹਾ ਹਲੇ। ਉਹ ਬਾਈ ਕਰਦੇ ਆ ਤੇ ਜੋੜ ਜੜਾਈ ਜੀ, ਦੇਖਦੇ ਕਿੱਧਰ ਲੋਟ ਆਉਂਦਾ। ਵੈਸੇ ਫੋਟੋ ਤਾਂ ਖਿੱਚ ਕੇ ਲਿਆ ਮੈਂ ਇਹਦੀ ਇੱਕ। ਬਾਕੀ ਦੁਕਾਨਦਾਰ ਤਾਂ ਕਹਿੰਦਾ ਅਸੀਂ 1 ਘੰਟੇ ਬਾਅਦ ਫਿੱਟ ਕਰਿਆ। ਹੁਣ ਆਪਣੇ ਬਾਅਦ ਦੇਖਦੇ ਕਿੰਨੇ ਟਾਈਮ ਬਾਅਦ ਫਿੱਟ ਹੁੰਦਾ। ਬਾਕੀ ਉਹਦੇ ਬਹੁਤ ਸਮਾਨ ਹੈ ਇਹਦਾ। ਬਹੁਤ ਸਮਾਨ ਆ ਬੱਲੇ ਬੱਲੇ। ਸਹੀ ਹੈ। ਇਹ ਗੱਲ ਸਮਝ ਨਹੀਂ ਲੱਗਦੀ। ਅੱਛਾ, ਕੰਮ ਉਲਝਣੇ ਵਾਲਾ, ਕਹਿੰਦਾ ਸੇਵਕਾ ਕੰਮ ਉਲਝਣੇ ਵਾਲਾ ਹੀ ਹੈ ਇਹ। ਇਹਦੇ ਪਹੀਏ ਕਿੱਥੇ ਕਸ ਹੋਣੇ ਆ? ਕੁਛ ਨਹੀਂ ਪਤਾ ਲੱਗਦਾ।
ਠੀਕ। ਇੱਕਣਾ ਕਰ ਹੁਣ ਇਹ ਇਹਦੇ ਚ ਪਾ ਪਾ ਕੇ ਨਾ। ਇਸ ਤਰ੍ਹਾਂ ਦੇ ਮਾਰ।
ਥੋੜ੍ਹਾ ਜਿਹਾ ਰਹਿ ਗਿਆ ਵੀ ਪਹਿਲਾਂ ਤਾਂ ਇਹਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਫਿੱਟ ਹੋਣਾ, ਬਹੁਤ ਔਖਾ, ਕਈ ਵਾਰ ਨਟ ਖੋਲ੍ਹਣੇ ਪਏ ਦੁਬਾਰੇ। ਅਸਲ ਵਿੱਚ ਆਹ ਚੀਜ਼ਾਂ ਪਹਿਲਾਂ ਫਿੱਟ ਹੁੰਦੀਆਂ ਜਿਹੜੀਆਂ ਵਿਚਾਲੇ ਵਾਲੀ ਹੈ, ਤੇ ਫਿਰ ਇਹ ਪਾਈਪਾਂ 'ਤੇ ਲੌਕ ਲੱਗਣੇ ਇਹਦੇ ਖੜ੍ਹ ਕੇ, ਫਿਰ ਆਹ ਚੀਜ਼ ਫਿੱਟ ਹੋਣੀ। ਹੁਣ ਆਹ ਵੀ ਪਹਿਲਾਂ ਪੁੱਠੀਆਂ ਫਿੱਟ ਕਰ ਦਿੰਦੀਆਂ ਇਹ ਚੀਜ਼ਾਂ ਵੀ ਇਹ ਜਾੜਾਂ ਜਿਹੀਆਂ ਜਿਹੜੀਆਂ ਵੀ, ਫਿਰ ਇਹ ਆਏ ਕਰਕੇ ਲੌਕ ਲੱਗ ਜਾਂਦੇ ਨੇ। ਟੱਕ ਕੇ ਇਹਨੂੰ ਅੰਦਰ ਨੂੰ ਕਰ ਦੇਣਾ, ਐਂ ਖੜੀਆਂ ਹੋ ਜਾਣੀਆਂ, ਇਹ ਟੱਕ ਕੇ ਅੰਦਰਲੇ ਪਾਸੇ ਨੂੰ ਕਰੀਆਂ ਨੇ, ਲੌਕ ਲੱਗ ਜਾਣਾ। ਲਓ ਜੀ, ਸਮਝ ਲਓ ਆਪਣਾ ਸਟੈਂਡ ਹੋ ਗਿਆ ਤਿਆਰ। ਇਹ ਆਹ ਚੀਜ਼ਾਂ ਜਾਂ ਕੌਂਜੇ ਜਿਹੜੇ ਇੱਥੇ ਲੱਗ ਜਾਂਦੇ ਉੱਪਰ ਵੀ, ਜਿਹੜੇ ਸਾਈਡ ਸੂਡ ਨੂੰ ਜੇ ਪਾਉਣਾ ਹੋਇਆ ਕੱਪੜਾ, ਕੋਈ ਕੁੰਡੀਆਂ ਜਾਂ ਮੰਗਣ ਲਟਕਾਉਣ ਦੀ ਚੀਜ਼ ਤਾਂ ਇਹਨਾਂ ਵਿੱਚ ਪੈ ਕੇ ਲਟਕ ਜੂ। ਇਹ ਵੀ ਤਿਆਰ ਹੀ ਹੈਗੇ। ਸਮਾਨ ਦੇਖਣ ਨੂੰ ਬਹੁਤ ਲੱਗਦਾ ਉਹਦਾ, ਪਰ ਕਰਤਾ ਕਾਬੂ ਲੱਗ ਗਿਆ। ਬਾਕੀ ਬਾਈ ਦੀ ਗੱਲ ਠੀਕ ਹੈ ਵੀ ਘੰਟਾ ਲੱਗ ਗਿਆ, ਕਿਉਂ ਹਰੇ ਇਹ ਨਟ ਕਸ ਹੋਣੇ ਇਹਦੇ ਜਿਹੜੇ ਬਹੁਤ ਬਰੀਕ ਬਰੀਕ ਨਟ ਆ ਇਹ, ਵੀ ਇਹ ਸੈੱਟ ਆਉਣੇ ਆ। ਬਾਕੀ ਆਹ ਰਹਿ ਗਈ ਇੱਕ, ਤੇ ਆਪਾਂ ਨੇ ਪਾ ਲੈਣੀ ਇਹਦੇ ਚ ਨਟ, ਆਪਣੇ ਕੋਲ ਪਏ ਆ। ਵੀ ਹੁਣ ਚਲੋ ਇਹਦਾ ਪਤਾ ਲੱਗ ਗਿਆ, ਇਹਦਾ ਵੀ ਪੁੱਠੀ ਸਿੱਧੀ ਦਾ ਦੇਖਣਾ ਪੈਂਦਾ, ਜੇ ਐਂ ਲਾ ਦੀਆਂ ਤਾਂ ਲੋਟ ਨਹੀਂ ਆਉਣਾ। ਇਹ ਜਾੜਾਂ ਜਿਹੀਆਂ ਇਹਦੇ ਵੀ ਕੰਨ ਜੇ ਬਾਹਰ ਨੂੰ ਚਾਹੀਦੇ ਆ, ਤਾਂ ਇਹ ਕੰਮ ਕਾਬੂ ਆਉਂਦਾ। ਲਓ ਜੀ, ਸਟੈਂਡ ਹੋ ਗਿਆ ਤਿਆਰ ਆਪਣਾ। ਜਿੱਧਰ ਨੂੰ ਮਰਜ਼ੀ ਘੁਮਾ ਲਓ, ਜਿੰਨੇ ਮਰਜ਼ੀ ਕੱਪੜੇ ਲਾ ਲਓ। ਇੱਕ ਸਟੀਲ ਦਾ ਹੀ ਮਿਲਦਾ ਸੀ, ਇਕੱਲਾ ਸਟੀਲ ਦਾ ਐਂ ਕੌਂਜੇ ਕਾਟੀ ਜੀ ਵਾਂਗਣ ਬਣੀ ਵੀ, ਉਹ ਵੀ 1700 ਦਾ, ਇਹ ਵੀ ਆਪਾਂ ਨੂੰ 1700 ਦਾ ਪਿਆ, 1850 ਮੰਗਦਾ ਤਾਂ 100 ਹੀ ਘਟਿਆ, ਬਹੁਤ ਔਖਾ। ਤੇ ਯਾਨੀ ਇਹ ਮੈਨੂੰ ਉਹਦੇ ਨਾਲ ਤੇ ਵਧੀਆ ਲੱਗਿਆ। ਦੂਆ ਇਹ ਹੈ ਜਿਹਦਾ ਚਲੋ ਕੱਸਦੇ ਬਾਕੀਆਂ ਨਾਲ ਕਰਦੇ ਹੁਣ ਇਹਦੀ ਫਿਟਿੰਗ ਪੱਕੀ। ਲੋ ਬਾਈ, ਦਿਖਾਉਂਦੇ ਆ ਤੁਹਾਨੂੰ ਮਸ਼ੀਨ ਆ ਜਿਹੜੀ ਆਪਣੀ ਚਿਮਨੀ ਵੀ ਲਿਆਂਦੀ ਆਪਾਂ ਨੇ ਹੁਣ ਵਧੀਆ ਵਿੱਚ ਆ। ਬਾਕੀ ਇਹਦੇ ਬਾਰੇ ਸਾਨੂੰ ਨੌਲੇਜ ਹੈਗੀ ਘੱਟ ਹੈ, ਕੋਈ ਚੀਜ਼ ਬਾਰੇ ਦੇਖਿਆ ਨਹੀਂ ਪਰ ਵੀ ਦੁਕਾਨਦਾਰ ਕੋਲੇ ਆਪਾਂ ਇਤਬਾਰ ਕਰਿਆ ਵਾ। ਹੋ ਗਿਆ ਫਿਲਟਰ ਦਾ ਪੈਪ ਇੱਕ ਥੋੜ੍ਹਾ ਜਿਹਾ ਲੀਕ ਦਾ, ਉਹ ਵੀ ਪਵਾ ਲਿਆਂਦਾ ਆਪਾਂ ਨੇ ਵਿੱਚ। ਆਹ ਇਹਦੀ ਪੱਤੀ ਜਿਹੜੀ ਕੰਧ 'ਚ ਲੱਗਣੀ ਹੈ, ਬਹੁਤ ਕੁਛ ਹੈ ਇਹਦੇ ਵਿੱਚ। ਆਹ ਪੈਪ ਹੈ, ਇਹ ਪੈਪ ਦੁੱਗਣਾ ਹੋ ਜਾਂਦਾ, 4, 4.5 ਫੁੱਟ ਦਾ ਬਣ ਜਾਣਾ ਇਹਨੇ।
ਆਹ ਬਕਸਾ ਜਿਹੜਾ ਉੱਪਰ ਲੱਗੂਗਾ। ਆਹੋ ਜੀ, ਆਹ ਚੀਜ਼ ਹੈ ਥੱਲੇ ਦੇ। ਇਹ ਮੂਹਰੇ ਆਏ ਸੈਂਸਰ ਵਾਲਾ ਕੰਮ ਆ, ਹੱਥ ਘੁਮਾਏ ਤੇ ਚੱਲ ਜੂਗਾ। ਇਹ ਐਂ ਬਣਨੀ ਅਸਲੀ ਚੀਜ਼ ਜਿਹੜੀ ਬਣਨੀ। ਆਹ ਉਹਦਾ ਜਾਣਾ ਲਿਫਾਫਾ ਉੱਪਰ ਤੇ। ਇੱਕ ਆਪਣੀ ਟੀ ਸ਼ੇਪ 'ਚ ਵੀ ਮਿਲਦੀ ਸੀ, ਉਹਦਾ ਵੀ ਰੇਟ ਆਹੀ ਦਾ। ਉਹ ਜਾਣੀ ਆਹ ਚੀਜ਼ ਸਿੱਧੀ ਸੀ, ਪਰ ਐਂ ਉੱਪਰ ਨੂੰ ਸੀ। ਆਹ ਮੈਨੂੰ ਵਧੀਆ ਲੱਗੀ ਵੀ ਇਹ ਟੱਚ ਵੀ ਹੈਗੀ ਹੈ, ਸੈਂਸਰ ਵਾਲਾ ਸਿਸਟਮ ਵੀ ਹੈਗਾ। ਬਾਕੀ ਆਹ ਸਿਸਟਮ ਹੈ ਥੱਲੇ ਦੇ ਵੀ ਮੋਟਰ ਇਹਦੇ ਵਿੱਚ ਜ਼ਿਆਦਾ, ਮੋਟਰ ਦੀ ਉਹ ਗਾਰੰਟੀ ਹੈ, 12 ਸਾਲ ਦੀ ਗਾਰੰਟੀ ਮੋਟਰ ਦਿੱਤੀ। ਬਾਕੀ ਡੱਬਾ ਖਾਲੀ, ਕੁਛ ਨਹੀਂ ਹੋਇਆ ਹੈਗਾ। ਇਹ ਦੇਖ ਰਿਹਾ ਇੱਧਰ ਕਰ, ਹੁਣ ਮੇਰੇ ਕੰਨੀ ਮੂੰਹ ਕਰ। ਕਿੰਨਾ ਟਾਈਮ ਹੋ ਗਿਆ ਤੈਨੂੰ ਸਮੋਸੇ ਗਏ ਨੂੰ?
वो 5 मिनट हो गया है अंकल जी।
ਲੈ, ਰੋਪੜ ਤੋਂ ਤੁਰਨ ਲੱਗੇ ਨਾ ਕਰਿਆ, 15 ਮਿੰਟ ਹੋ ਲਏ ਵੀ।
हाँ जी।
20 ਮਿੰਟ ਹੋ ਲਏ।
नहीं, जब टिक्की छोड़े थे जब माला का फोन आ गया।
ਲੈ ਬਾਈ, ਅਸੀਂ ਟਿੱਕੀਆਂ ਹੀ ਕੱਢੀ ਗਿਆ, ਇਹ ਸਮੋਸੇ ਕੱਢੇ ਨਹੀਂ ਹੈਗੇ। ਹੁਣ ਲਾਇਆ ਸਮੋਸੇ। ਹੁਣ ਇਹ ਕਰਦਾ ਰਿਟਾਇਰ, ਬਿਠਾਲਦਾ ਕੁਰਸੀ ਪਰ, ਬੰਦਾ ਬਦਲਦਾ ਹੁਣ ਅਸੀਂ।
ये मेरा उस्ताद जी है।
ਹੈਂ?
उस्ताद जी है।
ਅਬੇ ਉਸਤਾਦ ਨੇ ਕੰਮ ਕਰਨਾ। ਹਾਂ, ਤੈਂ ਤਾਂ ਨਹੀਂ ਕਰਿਆ ਕੰਮ ਪੂਰਾ?
नहीं, हम कहाँ काम करते हैं?
ਲੈ ਚੱਲ ਉਹ ਪਾ ਤੂੰ ਜਿਹੜਾ ਹੋਰ ਸਮਾਨ ਕੇ ਪਾਉਣਾ ਹੁੰਦਾ ਵਿੱਚ।
और कुछ पाएगा जी हम लोग।
ਹਾਂ, ਚਲੋ ਬਾਈ, ਦੇਖਿਆ ਆਪਾਂ ਨੇ ਸਮੋਸਿਆਂ ਦਾ ਰੇਟ ਕਈ ਜਗ੍ਹਾ 15 20 ਨੂੰ ਵੀ ਮਿਲਦਾ ਵੀ, ਉਰੇ ਇਹਨਾਂ ਦਾ 10 ਰੁਪਏ ਨੂੰ ਸਮੋਸਾ ਪਹਿਲਾਂ ਦਾ ਹੀ। ਸਮੋਸਾ ਹੀ ਵਧੀਆ, ਪਨੀਰ ਵੀ ਪਾਉਂਦੇ ਵਿੱਚ, ਸਾਰਾ ਕੁਛ ਹੈ। ਆਹ ਟਿੱਕੀਆਂ, ਬਰਗਰ ਵਾਲਾ ਕੰਮ ਚੱਲਣਾ ਹੁਣ। ਆ ਬਾਬਾ ਹੈ, ਆਹ ਦੁਕਾਨ ਦਾ ਮਾਲਕ ਹੈ।
हाँ, मालक है।
ਅੱਛਾ, ਇਹ ਮਾਲਕ ਹੈ ਦੁਕਾਨ ਦਾ ਬਈ ਬਾਬਾ ਇਹ।
हाँ।
ਕਿਹੜੇ ਮੁਲਕ ਤੇ ਆਇਆ ਇਹ?
है
ਬਾਹਰ ਵੀ ਗਿਆ ਦਾ?
क्या अंकल?
ਹਾਂ, ਵੇ ਤੁਹਾਨੂੰ ਪਤਾ ਕਾਹਦਾ?
पता नहीं।
ਪੁੱਛ ਕੇ ਅੰਕਲ ਕਿਹੜੇ ਮੁਲਕ ਜਾ ਕੇ ਆਇਆ ਬਾਹਰ, ਫੇਰ ਦੱਸੂਗਾ ਤੁਹਾਨੂੰ ਇਹ।
अभी
ਹਾਂ
बहुत पूछना। दुकान भी माड़ा जा चला जाऊंगा।
ਹਾਂ, ਹੈਂ, ਚੱਲ ਅੰਦਰ ਦਿਖਾ ਜਾ ਕੇ, ਖੋਲ ਕੁੰਡਾ।
हाँ, आ जाइए, आ जाइए।
ਸੰਧਾਰਿਆਂ ਦਾ ਕੰਮ ਵੀ ਬਿਸਕੁਟਾਂ ਦਾ ਪੱਕਾ ਕਰਿਆ ਵਾ ਮੁੰਡੇ ਨੇ।
दो समोसे दो।
ਗਰਮ ਕਰੋ।
ਉਸ
ਕਰ ਦੇ ਦੋ ਹੈਗੇ ਨੇ।
ਵਾਹ ਯਾਰ, ਨਹੀਂ ਵਧੀਆ ਕੰਮ ਹੈ ਤੇਰਾ ਵੀ।
देख लेते हैं।
ਉਹ ਬਾਈ ਕੰਮ ਛੇੜਖਾਨੀ ਕਰੀ ਹੋਰ ਵੱਧ। ਇੱਥੇ ਲੱਗਣੀ ਚਿਮਨੀ ਆਪਣੀ ਟਾਕੀ ਦੀ, ਕਹਿੰਦੇ ਬੰਦ ਕਰਨੀ ਹੈਗੀ ਬਹੁਤੀ। ਮੈਂ ਤਾਂ ਕਹਿੰਦਾ ਵੀ ਇੰਨੀ ਕੁ ਬੰਦ ਕਰ ਦਿੰਦੇ, ਚਲੋ ਫਿਰ ਵੀ ਇੱਥੇ ਲੱਗ ਜਾਣੀ 2 ਫੁੱਟ ਵਾਲੀ। ਵੀ ਉਹ ਉੱਥੇ ਦੇ ਪੱਖਾ ਜਿਹੜਾ ਹੈਗਾ ਤਾਂ ਖੋਲ੍ਹਤਾ ਆਪਾਂ ਨੇ। ਪੱਖਾ ਖੋਲ੍ਹ ਕੇ 7 ਇੰਚ ਦਾ ਪਾਈਪ ਲਾਤਾ, ਜਿਹੜਾ ਉਹਦੇ ਗੈਲ ਪਾਈਪ ਹੈਗਾ ਉਹ 6 ਇੰਚ ਦਾ। ਚੀਜ਼ ਨੂੰ ਪਾਰ ਸਾਰ ਲੰਘਦਾ ਕਰ ਦੇਣਾ ਐਨ ਗੋਲ। ਪਹਿਲਾਂ ਪੱਖਾ ਲੱਗਿਆ ਹੋਇਆ ਤਾਂ ਜਾਂ ਚੌਰਸ ਦਾ ਇਹ ਮੋਗਾ ਵੀ ਫੁੱਟ ਬਾਈ ਫੁੱਟ ਦਾ ਤਾਂ। ਚਲੋ ਆਲੇ ਦੁਆਲੇ ਕੁਛ ਇੱਟ ਉੱਪਰ ਇੱਕ ਇੱਟ ਲਾ ਕੇ, ਆਲੇ ਦੁਆਲੇ ਰੋੜੇ ਲਾ ਕੇ, ਸੀਮੈਂਟ ਲਾ ਕੇ ਆਪਾਂ ਐਨ ਤਸੱਲੀ ਕੇ ਬੰਦ ਕਰਤਾ ਹੈ। ਵੀ ਦੇਖਦੇ ਹੁਣ ਕੱਲ੍ਹ ਨੂੰ ਹਲੇ ਨਰਮ ਆ ਉਹ। ਵੀ ਗੱਟੀਆਂ ਗੱਡ ਕੇ ਕੱਟ ਹੋਣੀ ਆ ਇੱਥੇ, ਓਪਨਿੰਗ ਕਰ ਦੇਣੀ ਆ। ਉਹਦੇ ਬਾਅਦ ਜਿਹੜਾ ਸੁੰਡ ਜਾਂ ਪਾਈਪ ਵਧਾ ਕੇ ਆਪਾਂ ਨੂੰ ਉਹਦੇ ਚ ਮੋਗੇ ਚ ਨੂੰ ਬਾਹਰ ਕੱਢ ਦੇਣਾ, ਉੱਪਰ ਫਿੱਟ ਕਰ ਦੇਣਾ। ਵੀ ਆਪੇ ਦੇਖਦੇ ਕਰਕੇ ਫਿੱਟ। ਬਾਕੀ ਚਲਾਤਾ ਰਸੋਈ 'ਚ ਕੰਮ ਜਾਂ ਵੀ ਇਹਦੇ 'ਚ ਆਪਾਂ ਦੀ ਸਲਾਹ ਹੈਗੀ ਤੀ PVC ਲਵਾਉਣ ਦੀ। ਪਹਿਲਾਂ ਵਾਲਪੇਪਰ ਦੀ ਸਲਾਹ ਹੋਈ ਤੀ ਵੀ ਜਿਹੜੀ ਆਹ ਜਗ੍ਹਾ ਰਹਿ ਗਈ ਉੱਪਰ। ਕਈ ਵੀਰਾਂ ਦੇ ਕਮੈਂਟ ਆਏ, ਕਹਿੰਦੇ ਵੀ ਨਹੀਂ ਮਾਸੜ, ਰਸੋਈ ਵਿੱਚ ਵਾਲਪੇਪਰ ਚੱਲਣਾ ਨਹੀਂ ਹੈਗਾ, ਨਾ PVC ਚੱਲਦੀ ਹੈ, ਵੀ ਤੇਲ ਕਰਕੇ ਖਰਾਬ ਹੋ ਜਾਂਦੀ ਹੈ, ਉਹਦੇ ਕਰਕੇ ਆਪਾਂ ਨੇ ਲਵਾਈ ਨਹੀਂ ਹੈਗੀ। ਟਾਇਲ ਦੀ ਕਹਿੰਦੀ ਉਹਨਾਂ ਨੇ ਦਿੱਤੀ ਆਪਸ਼ਨ, ਕਹਿੰਦੇ ਵੀ ਟਾਇਲ ਜ਼ਰੂਰ ਹੈ, ਸਰ ਜਾਂਦਾ। ਚਲੋ ਆ ਪਹਿਲਾਂ ਲੱਗੀ ਵੀ ਆਪਾਂ ਨੇ ਆਪੇ ਲਾਈ ਵੀ ਹੈ, ਕੋਈ ਮਿਸਤਰੀ ਨਹੀਂ ਲਾਇਆ ਹੈਗਾ ਇਹਨੂੰ, ਇਹ ਆਪੇ ਫਿੱਟ ਕਰਤੀ ਤੀ, ਉਸ ਉੱਪਰ ਵੱਢ ਕੇ ਲੱਗੀ ਤੀ, ਹੇਠਾਂ ਦੋ ਤਿੰਨ ਲੱਗੀ ਤੀ ਆ। ਵੀ ਦੇਖਾਂਗੇ ਹੌਲੀ ਹੌਲੀ, ਹੁਣ ਟਾਈਮ ਜੇ ਲੱਗਿਆ ਕਿਤੇ ਟਾਇਲ ਦਾ ਲਵਾ ਕੇ ਨਾ ਗੈਸ ਜਾਂ ਫਿਰ ਇਹਦੀ ਟਾਇਲ ਲੱਗਦੀ ਕਰ ਦਾਂਗੇ। ਕਿਉਂ ਜਿਹੜਾ ਕੰਮ ਫਿਰ ਜੇ ਉਹ ਖਰਾਬ ਹੀ ਹੋ ਗਈ PVC, ਉਹਦਾ ਕੋਈ ਫਾਇਦਾ ਨਹੀਂ ਹੈਗਾ। ਵੀ ਇੱਕਣ ਕਰਕੇ ਆ। ਚਲੋ ਬਾਕੀ ਉਹ ਪਾਈਪ ਬਾਹਰ ਕੱਢਦਾ ਕਰਤਾ ਜੀ ਆਪਾਂ ਨੇ। ਉਹਦੇ ਵਿੱਚ ਨੂੰ ਆਪਾਂ ਦੂਆ ਬਾਹਰ ਨਿਕਲ ਕੇ ਤਾਂ ਵੀ ਠੀਕ ਹੈ, ਜੇ ਇਹਦੇ ਵਿੱਚ ਪੈਂਦਾ ਹੋ ਗਿਆ ਤਾਂ ਵੀ ਠੀਕ ਹੈ। ਵੀ ਬਾਕੀ ਦਿਖਾ ਦਿੰਦੇ ਬਾਹਰ ਤੇ ਵੀ ਆਪਾਂ ਇੱਕ ਵਾਰ। ਹਾਂ ਲਓ ਜੀ। ਬਾਕੀ ਜਿਹੜੀਆਂ ਪਹਿਲੀਆਂ ਚੀਜ਼ਾਂ ਉਹ ਖਰਾਬ ਹੋਈ ਜਾਂਦੀਆਂ। ਉਹਦੇ ਦਰਵਾਜ਼ੇ ਖੋਲ੍ਹੇ ਤੇ ਕੁਆੜ ਦੇ ਭਾਅ ਵੇਚੇ ਆਪਾਂ ਨੇ। ਹੈਂ, ਹੋਰ ਸਮਾਨ ਜਿਹੜਾ ਖੋਲ੍ਹਿਆ, ਹੁਣ ਆਹ ਪੱਖਾ ਖੋਲ੍ਹਿਆ, ਚੱਲਦਾ ਚੰਗਾ ਭਲਾ ਹੈ ਨਾ, ਕਿਤੇ ਕੰਮ ਨਹੀਂ ਆਉਣਾ ਇਹਨੇ। ਇਹ ਜਾਊ ਹੁਣ ਕੁਆੜ ਦੇ ਭਾਅ। ਟੁੱਲੂ ਪੰਪ ਖੋਲ੍ਹਿਆ, ਕੁਆੜ ਦੇ ਭਾਅ। ਸਟਾਰਟਰ ਖੋਲ੍ਹਿਆ, ਚੱਲਦਾ, ਉਹ ਵੀ ਕੁਆੜ ਦੇ ਭਾਅ। ਵੀ ਇੱਕਣ ਆ ਸਾਰਾ ਕੁਛ। ਚੀਜ਼ ਨਵੀਂ ਆ ਜਾਂਦੀ, ਪੁਰਾਣੀ ਖਤਮ। ਹਲੇ ਆਹ ਦਰਵਾਜ਼ਾ ਕਹਿੰਦੇ ਆ ਹੁਣ, ਚਲੋ ਕਈਆਂ ਨੇ ਸਲਾਹ ਤਾਂ ਦੇਣੀ ਹੈ, ਮਾਸੜ ਨਹੀਂ ਬਦਲਦੇ। ਵੀ ਕਹਿੰਦੇ ਵੀ ਐਲੂਮੀਨੀਅਮ ਦਾ ਲਵਾ ਦੇ ਜੀ ਪੱਟ ਕੇ, ਉਹ ਲੱਗਦਾ 10,000 ਦਾ। ਇਹ ਫਿਰ ਬਾਲਣ ਫੂਕਣੇ ਦੇ ਕੰਮ, ਇਹ ਕਦੇ ਕੰਡੇ ਦਾ ਨਹੀਂ ਹੈਗਾ।
ਵੀ ਐਕਣ ਚੱਲਦੇ ਆ। ਬਾਕੀ ਆ ਗਏ ਸਬਜ਼ੀਆਂ ਭਾਜੀਆਂ ਵਾਲੇ ਬਾਈ, ਪਿੰਡ ਦੇ ਵਿੱਚ ਹੀ ਮਿਲੀ ਜਾਂਦਾ ਸਾਰਾ ਕੁਝ। ਹੁਣ ਤਾਂ ਜ਼ਮਾਨਾ ਹੀ ਇਹੋ ਜਿਹਾ ਆਇਆ ਵਾ ਵੀ ਜਿਹੜਾ ਕੋਈ ਮਰਜ਼ੀ ਆ ਘਰਾਂ। ਜਾਂ ਕੱਦੂ, ਆਲੂ, ਪਿਆਜ਼। ਇਹ ਵੀ ਰਿਸ਼ਤੇਦਾਰ ਅੱਜ ਪਹੁੰਚੇ ਹੋਏ ਜੀ ਆਪਣੇ। ਇਹ ਗੱਡੀ ਪਹਿਲੀ ਜਿਹੜੀ ਆਪਾਂ ਲੈ ਕੇ ਆਏ ਤੇ ਮੋਹਾਲੀ ਤੇ, ਇਹ ਪੈ ਗਈ ਤੇ ਆਪਾਂ ਨੂੰ 13 ਲੱਖ ਦੇ ਵਿੱਚ, 15 ਮਾਡਲ ਸਕਾਰਪੀਓ। ਜਿਹੜੀ ਪਰਸੋਂ ਚੌਥੇ ਆਈ ਵੀ ਤੇ ਉਹ ਆਪਣੇ ਨਵਾਂ ਮਾਡਲ ਆਈ ਵੀ ਤੀ। ਵੀ ਬਾਕੀ ਇਹਦੀ ਕਰਦੇ ਅੱਜ ਵਢਾਈ, ਇਹ ਵੱਢ ਦੇਣਾ ਬੂਟਾ ਜੀ ਆਪਾਂ ਨੇ ਜੜ ਤੇ ਹੀ। ਇਹਨਾਂ ਨੇ ਅਮਰੂਦ ਲੱਗਦੇ ਸਹੀ, ਗਲਦੇ ਸਾਰੇ। ਫੇਰ ਅੰਬ ਹੋ ਜਾਊਗਾ ਵਧੀਆ ਵਿੱਚ। ਵੀ ਅੱਜ ਇਹਦਾ ਆਰਡਰ ਹੋ ਗਿਆ ਵੱਢਣ ਦੇ। ਇਹਨੂੰ ਹਲੇ ਲਾਉਣੇ ਪੈਣੀਆਂ ਬੱਲੀਆਂ ਆਪਾਂ ਨੂੰ ਥੱਲੇ। ਚਲੋ ਯਾਰ, ਹੋਰ ਤਰ੍ਹਾਂ ਦਾ ਬਣ ਗਿਆ, ਵਜਨ ਹੈ ਜ਼ਿਆਦਾ ਇਹਦੇ ਪਰ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।